ਆ 650 ਦੇ ਵਿੱਚੋਂ 627 ਅੰਕ ਦੋ ਵਿਦਿਆਰਥੀਆਂ ਨੇ ਬਰਾਬਰ ਪ੍ਰਾਪਤ ਕੀਤੇ ਨੇ ਤੇ ਜੋ ਬੱਚਾ ਦੂਸਰੇ ਨੰਬਰ ਤੇ ਰਿਹਾ, ਉਸਨੇ 624।
ਮੈਰਿਟ ਦੇ ਵਿੱਚ?
ਸਰ, ਮੈਰਿਟ ਦੇ ਵਿੱਚੋਂ ਮੇਰਾ ਇੱਕ ਨੰਬਰ ਦਾ ਫਰਕ ਰਹਿ ਗਿਆ। ਉਹ ਪਤਾ ਨੀ, ਸ਼ੁਰੂ ਤੋਂ ਲਾ ਕੇ ਐਂਡ ਤੱਕ ਚੈਪਟਰ ਦੇ ਵਿੱਚ ਜੋ ਜੋ ਕੁਝ ਹੁੰਦਾ ਸੀ, ਸਾਨੂੰ ਦੱਸਿਆ ਜਾਂਦਾ ਸੀ, ਉਹਦੇ ਨੋਟਸ ਪ੍ਰੋਵਾਈਡ ਕੀਤੇ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ 627 ਨੰਬਰ ਆਏ ਨੇ।
ਕਿੰਨੇ ਨੰਬਰ ਆਏ ਤੁਹਾਡੇ ਹੁਣ ਜੇ ਆਪਣੇ ਨੰਬਰ?
ਹੋਵਾਂਗੇ, ਕਿਉਂਕਿ ਮਿਹਨਤ ਦੇ ਨਾਲ ਹੀ ਸਫਲਤਾ ਮਿਲਦੀ ਹੈ। ਸਾਡੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਸਮੇਂ-ਸਮੇਂ ਤੇ ਪੂਰਾ ਗਾਈਡ ਕਰਦੇ ਨੇ।
We should move forward with I am the God. The witness history. I am
ਬਹੁਤ ਵਧੀਆ ਰਿਜ਼ਲਟ ਆਇਆ ਸਾਡਾ ਜੀ, ਤੇ ਜਿਹੜਾ ਸਿਹਰਾ ਜਾਂਦਾ ਜੀ ਸਾਡੇ ਟੀਚਰਾਂ ਨੂੰ ਜਾਂਦਾ, ਸਾਡੇ ਪ੍ਰਿੰਸੀਪਲ ਨੂੰ ਜਾਂਦਾ ਜੀ। ਬਹੁਤ ਵਧੀਆ ਮਿਹਨਤ ਕੀਤੀ ਇਹਨਾਂ ਨੇ।
To come remember. I forget. I forget. When I am terrible storm pass over me. I forget. I forget. The best of me is cut out.
When summer sun, the ripe fruits in the garden.
ਦਾ ਨਤੀਜਾ ਸੋਮਵਾਰ ਨੂੰ ਅਨਾਉਂਸ ਕੀਤਾ ਜਾਏਗਾ।
ਇੱਥੇ ਕਿਹੜਾ ਪਿੰਡ ਹੈ ਤੁਹਾਡਾ?
ਰਟੋਲਾ।
ਰਟੋਲਾ ਪਿੰਡ ਹੈ।
ਹਾਂਜੀ।
ਇਸ ਸਕੂਲ ਦੀ ਆਪਾਂ ਗੱਲ ਕਰੀਏ, ਸਕੂਲ ਆਫ ਐਮੀਨੈਂਸ ਛਾਜਲੀ ਦੇ ਵਿੱਚ ਕਿੰਨੇ ਟਾਈਮ ਤੋਂ ਪੜ੍ਹ ਰਹੇ ਹੋ?
ਸਰ, ਮੈਂ 9th ਦੇ ਵਿੱਚ ਆਇਆ ਸੀਗਾ, ਐਮੀਨੈਂਸ ਦਾ ਪੇਪਰ ਕਲੀਅਰ ਕਰਕੇ 2 ਸਾਲ ਹੋ ਗਏ ਮੈਨੂੰ।
2 ਸਾਲ ਹੋ ਗਏ ਇੱਥੇ ਆਏ ਨੂੰ। ਜੇ ਆਪਾਂ ਟੌਪ ਗੱਲ ਕਰਨ ਦੀ ਕਰੀਏ ਵੀ ਤੁਹਾਡੇ ਨੰਬਰ ਵਧੀਆ, ਅੱਛੇ ਨੰਬਰ ਆਏ ਨੇ, ਤਾਂ ਇਸ ਦਾ ਮਤਲਬ ਕਾਰਨ ਕੀ ਹੈ ਮੇਨ?
ਹਾਂਜੀ। ਸਰ, ਇਹਦਾ ਮੇਨ ਕਾਰਨ ਇਹ ਹੈ ਵੀ ਪਹਿਲਾ ਨੰਬਰ ਤਾਂ ਸਾਨੂੰ ਸਾਰੀ ਜਿਹੜੀ ਪੜ੍ਹਾਈ ਆ ਉਹ ਟੈਕਨੀਕਲੀ ਕਰਵਾਈ ਜਾਂਦੀ ਸੀਗੀ। ਇੱਥੇ ਪੈਨਲਸ ਦੇ ਉੱਤੇ ਸਾਨੂੰ ਮਤਲਬ ਸ਼ੁਰੂ ਤੋਂ ਲਾ ਕੇ ਐਂਡ ਤੱਕ ਚੈਪਟਰ ਦੇ ਵਿੱਚ ਜੋ ਜੋ ਕੁਝ ਹੁੰਦਾ ਸੀ, ਸਾਨੂੰ ਦੱਸਿਆ ਜਾਂਦਾ ਸੀ, ਉਹਦੇ ਨੋਟਸ ਪ੍ਰੋਵਾਈਡ ਕੀਤੇ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੜ੍ਹਦੇ ਸੀ। ਉਸ ਤੋਂ ਬਾਅਦ ਸਾਡੇ ਵਾਰ-ਵਾਰ ਟੈਸਟ ਹੁੰਦੇ ਸੀਗੇ, ਉਸ ਤੋਂ ਬਾਅਦ ਪੇਪਰ ਲਏ ਜਾਂਦੇ ਸੀ। ਮਤਲਬ ਜੋ ਲਾਸਟਲਾ ਮਤਲਬ ਮੰਥ ਸੀਗਾ, ਉਹਦੇ ਵਿੱਚ ਸਾਡੇ ਸਿਰਫ ਪੇਪਰ ਹੀ ਹੋਏ ਨੇ। ਉਹਦੇ ਵਿੱਚ ਸਾਨੂੰ ਕੋਈ ਸਟੱਡੀ ਨਹੀਂ ਕਰਵਾਈ ਗਈ, ਸਿਰਫ ਪੇਪਰ, ਪੇਪਰ, ਪੇਪਰ।
ਇੱਕ ਗੱਲ ਹੋਰ ਕਰੀਏ ਆਪਾਂ, ਤੁਸੀਂ ਪਹਿਲਾਂ ਕਿਸੇ ਪ੍ਰਾਈਵੇਟ ਸਕੂਲ 'ਚ ਨਹੀਂ ਪੜ੍ਹੇ ਹੈਗੇ?
ਸਰ, ਮੈਂ ਪੜ੍ਹਿਆ ਪ੍ਰਾਈਵੇਟ ਸਕੂਲ 'ਚ, 6 ਸਾਲ ਲਾਏ ਨੇ ਮੈਂ।
ਅੱਛਾ, 6 ਸਾਲ ਲਾਏ ਨੇ।
ਹਾਂਜੀ।
ਉਸ ਤੋਂ ਬਾਅਦ ਕਿੱਥੇ ਫਿਰ ਅੱਗੇ ਪੜ੍ਹੇ?
ਸਰ, ਉਸ ਤੋਂ ਬਾਅਦ ਮੈਂ ਚੱਠੇ ਨਰੇੜੇ ਪੜ੍ਹਿਆ ਸੀਗਾ 3 ਸਾਲ।
ਠੀਕ ਹੈ।
ਤੇ 8th ਦੇ ਵਿੱਚ ਜੋ ਫਸਟ ਪੇਪਰ ਸੀਗਾ ਐਮੀਨੈਂਸ ਦਾ, ਫਸਟ ਸੈਸ਼ਨ, ਉਹਦੇ ਵਿੱਚ ਮੈਂ ਪੇਪਰ ਕਲੀਅਰ ਕੀਤਾ ਸੀ ਤੇ ਉਸ ਤੋਂ ਬਾਅਦ ਮੈਂ 9th ਦੇ ਵਿੱਚ ਇੱਥੇ ਆਇਆ ਸੀ।
ਠੀਕ ਹੈ। 9th ਆਉਣ ਤੋਂ ਬਾਅਦ ਇੱਥੇ ਆ ਕੇ ਤੁਹਾਨੂੰ ਮਤਲਬ ਕਿੰਨਾ ਕੁ ਫਰਕ ਲੱਗਿਆ ਉੱਥੇ ਦੇ ਪਿਛਲੇ ਸਕੂਲਾਂ ਦੇ ਨਾਲੋਂ, ਤੇ ਜੇ ਆਪਾਂ ਸਰਕਾਰੀ ਸਕੂਲ ਦੀ ਗੱਲ ਕਰੀਏ ਜਾਂ ਪ੍ਰਾਈਵੇਟ ਦੀ ਗੱਲ ਕਰੀਏ ਤਾਂ ਕੀ ਫਰਕ ਲੱਗਦਾ?
ਸਰ, ਸਭ ਤੋਂ ਵੱਡਾ ਫਰਕ ਤਾਂ ਮੈਨੂੰ ਇਹ ਲੱਗਦਾ ਵੀ ਜਿਵੇਂ ਪ੍ਰਿੰਸੀਪਲ ਸਰ ਨੇ, ਨਹੀਂ ਆਮ ਸਕੂਲਾਂ ਦੇ ਪ੍ਰਿੰਸੀਪਲ ਸਰ ਹੁੰਦੇ ਨੇ ਹਨਾ, ਉਹ ਵਿੱਚ ਨਹੀਂ ਆਉਂਦੇ ਹੁੰਦੇ ਬੱਚਿਆਂ ਦੇ, ਮਤਲਬ ਹਫਤੇ ਦੇ ਵਿੱਚ ਇੱਕ ਵਾਰ ਦਿਖੇ, ਦੋ ਵਾਰ। ਸਰ ਸਾਡੇ ਵਿੱਚ ਰਹਿੰਦੇ ਨੇ, ਸਾਨੂੰ ਮਤਲਬ ਆਪਦਾ ਜੋ ਐਕਸਪੀਰੀਅੰਸ ਆ ਉਹ ਸਾਡੇ ਨਾਲ ਸ਼ੇਅਰ ਕਰਦੇ ਨੇ। ਸਾਰੇ ਟੀਚਰਸ ਬਹੁਤ ਮਿਹਨਤੀ ਨੇਗੇ। ਸਕੂਲ ਦੀ ਬਿਲਡਿੰਗ ਦੀ ਗੱਲ ਕਰੀਏ, ਮਤਲਬ ਬੱਚਾ ਬੈਠ ਕੇ ਆਰਾਮ ਨਾਲ ਪੜ੍ਹ ਸਕਦਾ, ਕੋਈ ਰੌਲਾ ਰੱਪਾ ਨਹੀਂ ਹੁੰਦਾ, ਬਿਲਕੁਲ ਹੀ ਮਤਲਬ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਇੱਥੇ।
ਕੋਈ ਟਿਊਸ਼ਨ ਵਗੈਰਾ ਨਾਲ ਕਰਦੇ ਹੋ?
ਨਹੀਂ ਸਰ, ਕੋਈ ਟਿਊਸ਼ਨ ਨਹੀਂ ਮੈਂ ਨਾਲ ਕੀਤੀ।
ਅੱਛਾ, ਵੀ ਮਤਲਬ ਇੱਥੇ ਸਕੂਲ 'ਚ ਪੜ੍ਹ ਕੇ ਹੀ ਮਿਹਨਤ ਕਰਦੇ ਹੋ ਜਾਂ ਘਰ ਜਾ ਕੇ ਪੜ੍ਹਦੇ ਹੋ?
ਹਾਂਜੀ ਸਰ, ਘਰ ਜਾ ਕੇ ਮੈਂ ਜੋ ਇੱਥੇ ਕਰਵਾਇਆ ਜਾਂਦਾ ਉਸ ਨੂੰ ਹੀ ਰਿਪੀਟ ਕਰਦਾ।
ਕਿੰਨੇ ਨੰਬਰ ਆਏ ਤੁਹਾਡੇ ਹੁਣ ਜੇ ਆਪਣੇ ਨੰਬਰ?
627 ਨੰਬਰ ਆਏ ਨੇ ਸਰ।
627 ਹੈ।
ਹਾਂਜੀ।
ਮਤਲਬ ਜੇ ਆਪਾਂ ਗੱਲ ਕਰੀਏ ਵੀ 627 ਤੁਸੀਂ ਸਕੂਲ 'ਚ ਪੜ੍ਹ ਕੇ ਤੇ ਜਾਂ ਘਰ ਪੜ੍ਹ ਕੇ ਹੀ ਲਏ ਨੇ?
ਹਾਂਜੀ ਸਰ।
ਠੀਕ ਹੈ।
ਯਾਨੀ ਮੈਰਿਟ ਦੇ ਵਿੱਚ?
ਸਰ, ਮੈਰਿਟ ਦੇ ਵਿੱਚੋਂ ਮੇਰਾ ਇੱਕ ਨੰਬਰ ਦਾ ਫਰਕ ਰਹਿ ਗਿਆ। ਉਹ ਪਤਾ ਨਹੀਂ ਮੇਰੇ ਲੱਕ ਤੇ ਸੀਗਾ, ਹਨਾ। ਮੈਂ ਸਰ ਦੀ ਇੱਕ ਗੱਲ ਸੁਣੀ ਸੀ, ਸਰ ਕਹਿੰਦੇ ਹੁੰਦੇ ਨੇ ਵੀ ਜੇ ਆਪਣੇ 10-20 ਨੰਬਰ ਘੱਟ ਨੇ ਤਾਂ ਆਪਾਂ ਕਹੀਏ ਵੀ ਮਿਹਨਤ 'ਚ ਕਮੀ ਸੀਗੀ, ਜੇ ਆਪਾਂ ਇੱਕ ਅੱਧਾ ਨੰਬਰ ਕਹੀਏ ਤਾਂ ਉਹ ਕਹਿੰਦੇ ਹੁੰਦੇ ਨੇ ਵੀ ਕਿਸਮਤ ਦੀ ਘਾਟ ਸੀ ਥੋੜ੍ਹੀ ਜਿਹੀ, ਕਿਸਮਤ ਦੇ ਵਿੱਚ ਨਹੀਂ ਸੀ ਮੈਰਿਟ।
ਤੁਹਾਡੀ ਸਿਸਟਰ ਦੇ ਨੰਬਰ ਵੀ ਤੁਸੀਂ ਦੱਸ ਰਹੇ ਸੀ, ਕਿੰਨੇ ਸੀ?
ਹਾਂਜੀ, ਉਹਨਾਂ ਦੇ ਵੀ 627 ਨੇ।
627 ਨੇ।
ਹਾਂਜੀ।
ਉਹ ਵੀ ਕਿਹੜੇ ਸਕੂਲ 'ਚ ਪੜ੍ਹਦੀ ਹੈ?
ਉਹ ਵੀ ਇੱਥੇ ਹੀ ਪੜ੍ਹਦੀ ਸੀ।
ਇੱਥੇ ਹੀ ਪੜ੍ਹਦੀ ਹੈ।
ਹਾਂਜੀ।
ਕਿਹੜੀ ਕਲਾਸ 'ਚ?
10th ਦੇ ਵਿੱਚ ਸੀ।
10th ਦੇ ਵਿੱਚ ਹੀ ਸੀ।
ਹਾਂਜੀ।
ਠੀਕ ਹੈ। ਸਰ, ਰਿਜ਼ਲਟ ਦੀ ਗੱਲ ਕਰੀਏ ਤਾਂ ਰਿਜ਼ਲਟ ਕਿਸ ਤਰ੍ਹਾਂ ਰਿਹਾ ਜੀ ਆਪਣਾ ਸਕੂਲ ਆਫ ਐਮੀਨੈਂਸ ਛਾਜਲੀ ਦਾ?
ਹਾਂਜੀ, ਕੱਲ੍ਹ ਹੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ 10ਵੀਂ ਦੇ ਨਤੀਜੇ ਨੇ ਉਹ ਘੋਸ਼ਿਤ ਕੀਤੇ ਗਏ ਨੇ, ਜਿਸ ਦੇ ਤਹਿਤ ਸਕੂਲ ਆਫ ਐਮੀਨੈਂਸ ਛਾਜਲੀ ਦਾ ਜੋ ਨਤੀਜਾ ਹੈ ਉਹ ਬਹੁਤ ਸ਼ਾਨਦਾਰ ਰਿਹਾ। ਸਾਡੇ ਕੋਲ ਤਕਰੀਬਨ 129, 129 ਬੱਚੇ ਸੀ। ਕੋਈ ਵੀ ਵਿਦਿਆਰਥੀ ਜਿਹੜਾ ਉਹ ਫੇਲ ਨਹੀਂ ਹੋਇਆ। ਬਹੁਤ ਵਧੀਆ ਅੰਕ ਲੈ ਕੇ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਪਾਸ ਹੋਏ ਨੇ ਤੇ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਦੋ ਵਿਦਿਆਰਥੀ ਜਿਹੜੇ ਉਹਨਾਂ ਨੇ 650 ਦੇ ਵਿੱਚੋਂ 627 ਅੰਕ ਦੋ ਵਿਦਿਆਰਥੀਆਂ ਨੇ ਬਰਾਬਰ ਪ੍ਰਾਪਤ ਕੀਤੇ ਨੇ ਤੇ ਜੋ ਬੱਚਾ ਦੂਸਰੇ ਨੰਬਰ ਤੇ ਰਿਹਾ ਉਸਨੇ 624 ਅੰਕ ਜਿਹੜੇ ਉਹ ਪ੍ਰਾਪਤ ਕੀਤੇ ਨੇ, ਜਿੱਥੋਂ ਇਹਨਾਂ ਦੀ ਜੋ ਕੰਪੀਟੀਸ਼ਨ ਹੈ, ਬੱਚਿਆਂ ਦਾ ਜੋ ਮਿਹਨਤ ਹੈ, ਉਸ ਦਾ ਅੰਦਾਜ਼ਾ ਆਪਾਂ ਸਹਿਜੇ ਲਗਾ ਸਕਦੇ ਹਾਂ। ਭਾਵੇਂ ਕਿ ਇੱਕ ਨੰਬਰ ਤੋਂ ਬੱਚੇ ਜਿਹੜੇ ਉਹ ਮੈਰਿਟ ਮਿਸ ਕਰ ਗਏ, ਪਰ ਸਾਡੇ ਲਈ ਇਹ ਸਾਰੇ ਹੀ ਮੈਰੀਟੋਰੀਅਸ ਬੱਚੇ ਨੇ ਤੇ ਅਸੀਂ ਇਹਨਾਂ ਦੀ ਜਿਹੜੀ ਪਰਫਾਰਮੈਂਸ ਹੈ, ਸਟਾਫ ਦੀ ਮਿਹਨਤ ਤੋਂ ਬੇਹੱਦ ਖੁਸ਼ ਹਾਂ।
ਸਰ, ਜੇ 12ਵੀਂ ਕਕਸ਼ਾ ਦਾ ਰਿਜ਼ਲਟ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਰਿਹਾ ਜੀ ਆਪਣੇ?
ਹਾਂਜੀ, ਸਕੂਲ ਆਫ ਐਮੀਨੈਂਸ ਛਾਜਲੀ ਦਾ ਜੋ 12ਵੀਂ ਕਲਾਸ ਦਾ ਨਤੀਜਾ ਹੈ ਉਹ ਬਹੁਤ ਵਧੀਆ ਰਿਹਾ ਜੀ। 299 ਵਿਦਿਆਰਥੀਆਂ ਨੇ ਜਿਹੜੀ ਉਹ ਪ੍ਰੀਖਿਆ ਦਿੱਤੀ ਸੀਗੀ ਤੇ ਬੱਚਿਆਂ ਨੇ ਕਾਫੀ ਸ਼ਾਨਦਾਰ ਨੰਬਰ ਪ੍ਰਾਪਤ ਕੀਤੇ ਨੇ। ਸਾਇੰਸ ਸਟਰੀਮ ਦੇ ਵਿੱਚੋਂ ਵੀ, ਕਾਮਰਸ ਦੇ ਵਿੱਚੋਂ ਵੀ ਤੇ ਜਿਹੜੀ ਆਰਟਸ ਸਟਰੀਮ ਹੈ ਉਹਦੇ ਵਿੱਚੋਂ ਵੀ ਸ਼ਾਨਦਾਰ ਅੰਕ ਲੈ ਕੇ ਜਿਹੜੇ ਬੱਚੇ ਨੇ ਉਹ ਅਗਲੀ ਕਲਾਸ ਦੇ ਵਿੱਚ ਜਿਹੜੇ ਉਹ ਪ੍ਰਮੋਟ ਹੋਏ ਨੇ। ਸਾਡੀ ਵਿਦਿਆਰਥਣ ਹੈ ਆਰਟਸ ਗਰੁੱਪ ਦੀ, ਜਿਹਨੇ 482 ਅੰਕ ਜਿਹੜੇ ਉਹ ਪ੍ਰਾਪਤ ਕੀਤੇ 500 ਦੇ ਵਿੱਚੋਂ ਤੇ ਇਸ ਤਰੀਕੇ ਮਤਲਬ 90% ਤੋਂ ਉੱਪਰ ਬਹੁਤ ਸਾਰੇ ਵਿਦਿਆਰਥੀਆਂ ਨੇ ਜਿਹੜੇ ਉਹ ਅੰਕ ਪ੍ਰਾਪਤ ਕੀਤੇ ਨੇ।
ਸਕੂਲ ਨੂੰ ਕਿੰਨੇ ਕੁ ਲੋਕ ਅਪਰੋਚ ਕਰ ਰਹੇ ਨੇ ਜੀ ਆਪਣੇ ਰਿਜ਼ਲਟ ਦੇਖ ਕੇ?
ਹਾਂਜੀ, ਰਿਜ਼ਲਟ ਨੂੰ ਦੇਖ ਕੇ ਜਾਂ ਸਕੂਲ ਦਾ ਜੋ ਇਨਫਰਾਸਟ੍ਰਕਚਰ ਹੈ ਉਸ ਨੂੰ ਦੇਖ ਕੇ ਬਹੁਤ ਸਾਰੇ ਜਿਹੜੇ ਅਪਰੋਚ ਨੇ ਪੇਰੈਂਟਸ ਉਹ ਸਾਨੂੰ ਕਰ ਰਹੇ ਨੇ। ਹੁਣ ਤੱਕ ਸਾਡੇ ਕੋਲ ਜੋ ਨਾਨ ਐਮੀਨੈਂਸ ਕਲਾਸਾਂ ਦਾ ਦਾਖਲਾ ਹੈ, ਉਹਦੇ ਤਹਿਤ ਤਕਰੀਬਨ 30 ਵਿਦਿਆਰਥੀ ਜਿਹੜੇ ਉਹ ਪ੍ਰਾਈਵੇਟ ਸਕੂਲਸ ਤੋਂ ਆ ਚੁੱਕੇ ਨੇ, ਜਿਹੜੇ ਬੜੇ ਨਾਮੀ ਸਕੂਲ ਨੇ। ਤੇ ਅਜੇ ਸਕੂਲ ਆਫ ਐਮੀਨੈਂਸ ਦੀ ਜਿਹੜੀ ਕਾਉਂਸਲਿੰਗ ਹੈ ਉਹ ਚੱਲ ਰਹੀ ਹੈ, 9ਵੀਂ ਤੇ 11ਵੀਂ ਕਲਾਸ ਲਈ ਹੋਣੀ ਹੈ। ਤਾਂ ਉਹਦੇ ਤਹਿਤ ਵੀ ਜਿਹੜੇ ਪ੍ਰਾਈਵੇਟ ਬੱਚੇ ਨੇ, ਸਾਨੂੰ ਉਮੀਦ ਹੈ ਕਿ ਇੰਨੇ ਹੀ ਹੋਰ ਬੱਚੇ ਜਿਹੜੇ ਹੈਗੇ ਨੇ ਉਹ ਸਾਡੇ ਕੋਲ ਹੋਰ ਦਾਖਲ ਪ੍ਰਾਈਵੇਟ ਜਿਹੜੇ ਨਾਮੀ ਸਕੂਲ ਨੇ ਉਹਨਾਂ ਤੋਂ ਹੋਣਗੇ।
ਹਾਂਜੀ, 10th ਅਤੇ ਪਲੱਸ 2 ਦਾ ਨਤੀਜਾ ਕਿਹੋ ਜਿਹਾ ਰਿਹਾ ਮੈਡਮ ਆਪਣਾ ਸਕੂਲ ਆਫ ਐਮੀਨੈਂਸ ਦਾ?
ਸਰ, ਜਿਹੜਾ 10th ਤੇ ਪਲੱਸ 2 ਦਾ ਨਤੀਜਾ ਜਿਹੜਾ ਬਹੁਤ ਵਧੀਆ ਰਿਹਾ ਸਾਡੇ ਸਕੂਲ ਦਾ। ਸਾਨੂੰ ਮਾਣ ਹੈ ਵੀ ਸਾਡੇ ਬੱਚਿਆਂ ਨੇ ਇੰਨੀ ਮਿਹਨਤ ਕੀਤੀ ਹੈ। ਸਾਡੇ ਦੋ ਬੱਚੇ ਨੇ ਜਿਹੜੇ ਬਹੁਤ ਵਧੀਆ ਨੰਬਰ ਲੈ ਕੇ ਇੱਕ ਨੰਬਰ ਦੀ ਮੈਰਿਟ ਤੋਂ ਖੁੱਸ ਗਏ ਨੇ, ਇੱਕ ਨੰਬਰ ਕਰਕੇ। ਤਾਂ ਅੱਗੇ ਤੋਂ ਅਸੀਂ ਹੋਰ ਮਿਹਨਤ ਕਰਾਂਗੇ। ਸਾਡਾ ਸਾਰਾ ਸਟਾਫ ਹੈ ਜਿਹੜਾ ਪੂਰੀ ਕੋਸ਼ਿਸ਼ ਕਰਦਾ ਹੈ ਵੀ ਅਸੀਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ, ਕਿਉਂਕਿ ਮਿਹਨਤ ਦੇ ਨਾਲ ਹੀ ਸਫਲਤਾ ਮਿਲਦੀ ਹੈ। ਸਾਡੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਸਮੇਂ-ਸਮੇਂ ਤੇ ਪੂਰਾ ਗਾਈਡ ਕਰਦੇ ਨੇ ਤਾਂ ਕਿ ਅਸੀਂ ਬੱਚਿਆਂ ਨੂੰ ਹੋਰ ਵਧੀਆ ਜਿਹੜੇ ਨੇ ਮੋਟੀਵੇਟ ਕਰੀਏ, ਵਧੀਆ ਮਿਹਨਤ ਕਰਕੇ ਨੰਬਰ ਦਵਾਈਏ ਉਹਨਾਂ ਨੂੰ।
ਚੇਅਰਮੈਨ ਸਾਹਿਬ, ਕੀ ਕਹੋਗੇ, ਸਕੂਲ ਆਫ ਐਮੀਨੈਂਸ the result ਜਿਹੜਾ ਚੰਗਾ ਵਧੀਆ ਰਿਹਾ, ਉਹਦੇ ਬਾਰੇ ਕੀ?
ਜਿਹੜਾ ਸਾਡੇ ਸਕੂਲ ਦਾ ਰਿਜ਼ਲਟ ਹੈ ਜੀ 10ਵੀਂ ਔਰ ਪਲੱਸ 2 ਦਾ ਜੀ, ਬਹੁਤ ਵਧੀਆ ਰਿਜ਼ਲਟ ਆਇਆ ਸਾਡਾ ਜੀ। ਤੇ ਜਿਹੜਾ ਸਿਹਰਾ ਜਾਂਦਾ ਜੀ ਸਾਡੇ ਟੀਚਰਾਂ ਨੂੰ ਜਾਂਦਾ, ਸਾਡੇ ਪ੍ਰਿੰਸੀਪਲ ਨੂੰ ਜਾਂਦਾ ਜੀ। ਬਹੁਤ ਵਧੀਆ ਮਿਹਨਤ ਕੀਤੀ ਇਹਨਾਂ ਨੇ ਤੇ ਕਿਉਂਕਿ ਸਾਡਾ ਰਿਜ਼ਲਟ ਆ ਜਿਹੜਾ ਜੀ ਬਹੁਤ ਵਧੀਆ ਹੈ ਜੀ।
ਠੀਕ ਹੈ। ਕੀ ਕਹੋਗੇ ਜੇ ਆਪਾਂ ਗੱਲ ਕਰੀਏ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਹੇ ਨੇ?
ਹਾਂਜੀ, ਇਹ ਗੱਲ ਸੋਲਾਨੇ ਆ ਜੀ, ਜਿਹੜੇ ਸਾਡਾ ਸਕੂਲ ਆ ਸਕੂਲ ਆਫ ਐਮੀਨੈਂਸ ਛਾਜਲੀ, ਬਹੁਤ ਵਧੀਆ ਸਕੂਲ ਆ ਜੀ। ਇਹਦੇ ਜਿਹੜੇ ਪ੍ਰਾਈਵੇਟ ਨੇ ਉਹਨਾਂ ਨੂੰ ਵੀ ਮਾਤ ਪਾਉਂਦਾ ਸਾਡਾ ਸਕੂਲ ਆ ਜੀ ਛਾਜਲੀ।
ਠੀਕ ਹੈ।
ਮੰਤਰੀ ਸਾਹਿਬ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਤੁਹਾਨੂੰ?
ਮੰਤਰੀ ਸਾਹਿਬ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਬਹੁਤ ਜ਼ਿਆਦਾ ਸਹਿਯੋਗ ਆ। ਸਾਡੇ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਵੱਡਾ ਸਹਿਯੋਗ ਹੈ ਜੀ।
Name of my poem is Equipment. Figure it out for yourself, my lad. Figure it out for yourself, my lad. You have
Work and give up what I have. I forget. Sometimes I ground myself.
Two arms, two hands, two legs, two eyes, and a brain to use if you would be wise. This is equipment.